ਅਸੀਂ ਆ ਪਿੰਡਾਂ ਵਾਲੇ ਜੱਟ, ਅਸੀਂ ਆ ਪਿੰਡਾਂ।
ਹਾਂਜੀ ਮਿੱਤਰ, ਸਵਾਗਤ ਆ ਆਪਣੇ ਘੈਂਟ ਜਿਹੇ ਵਲੋਗ ਦੇ ਵਿੱਚ। ਕਿੱਦਾਂ ਦਾ ਇੰਟਰ ਦੁਬਾਰਾ ਕਰਦੇ ਆ। ਹਾਂਜੀ ਮਿੱਤਰ, ਸਵਾਗਤ ਆ ਆਪਣੇ ਘੈਂਟ ਜਿਹੇ ਵਲੋਗ ਦੇ ਵਿੱਚ। ਤੇ ਅੱਜ ਮੈਂ ਕਿਹਾ ਆਪਾਂ ਖੇਤਾਂ ਵੱਲ ਗੇੜਾ ਮਾਰ ਆਈਏ ਤੇ ਤੁਹਾਨੂੰ ਵੀ ਦਿਖਾ ਦਿੱਤਾ ਜਾਵੇ ਤੇ ਕਿੰਨੀ ਗ੍ਰੀਨਰੀ ਹੋਈ ਹੈ ਚਾਰੋਂ ਪਾਸੇ। ਮੋਸੈਨ ਵਾਲੇ ਖੇਤਾਂ 'ਚ ਤਾਂ ਨਹੀਂ ਹੋਈ, ਆਪਣੇ ਖੇਤਾਂ ਜ਼ਰੂਰ ਹੋ ਗਈ ਆ। ਦਿਖਾ ਦਿੱਤੀ ਜਾਵੇ। ਆਹ ਦੇਖੋ, ਕੋਲੋਂ ਨਹੀਂ ਦਿਖਦੀ। ਆਹ ਦੇਖੋ, ਹੁਣ ਇੱਧਰ ਨੂੰ ਕਿੰਨੀ ਗ੍ਰੀਨਰੀ ਦਿਖਦੀ ਆ ਤੇ ਉਹ ਤੁਹਾਨੂੰ ਆਪਣੀ ਬਰਸੀਨ ਦਿਖਦੀ ਹੋਣੀ ਖੇਤਾਂ ਕੋਲ। ਤੇ ਮੈਂ ਕਿਹਾ ਤੁਹਾਨੂੰ ਦਰਸ਼ਨ ਕਰਾਏ ਤੇ ਜਾਵੇ ਖੇਤਾਂ ਦੇ। ਤੇ ਆਹ ਦੇਖੋ, ਆਪਾਂ ਹੁਣ ਆਪਾਂ ਸਿੱਧਾ ਹੁਣ ਉਹ ਉੱਥੇ ਤੱਕ ਜਾਵਾਂਗੇ, ਰਾਹ ਤੱਕ। ਜੋ ਅਸੀਂ ਆਹ ਚਾਰ ਕਿੱਲੇ ਬੀਜੇ ਆ, ਉਹ ਤਾਂ ਛੇਤੀ ਛੇਤੀ ਬੀਜਣੇ ਪਏ ਆ। ਆਲੇ ਗੇੜੇ ਆਲੇ ਗੇੜੇ ਛੇਤੀ ਬੀਜਣਾ ਪਿਆ ਕਿ ਉਧਰ ਬੱਦਲ ਚੜਿਆ ਹੀ ਜਾਂਦਾ ਸੀ ਤੇ ਮੀਂਹ ਵੀ। ਜੋ ਅਸੀਂ ਘਰੇ ਪਹੁੰਚੇ ਉਦੋਂ ਵੱਟ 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 ਧਾਕੜ ਮੀਂਹ ਆ ਗਿਆ ਸੀ। ਫਿਰ ਤਾਂ ਨੇਰੀ ਮੀਂਹ ਦਾ ਇਕੱਠਾ ਹੀ ਆਇਆ। ਤੇ ਅੱਜ ਆਪਾਂ ਤੁਹਾਨੂੰ ਸਿੱਧਾ ਉੱਥੇ ਮਿਲਾਂਗੇ ਹੁਣ। ਤੇ ਅੱਜ ਆਪਾਂ ਤੁਹਾਨੂੰ ਸਿੱਧਾ ਹੁਣ ਉੱਥੇ ਲੈ ਕੇ ਚੱਲਦੇ ਹਾਂ ਪੈਦਲ ਰੋਡ, ਉਹ ਰੋਡ ਕਹੀ ਜਾਂਦਾ, ਰਾਹ ਤੇ। ਚਾਰੇ ਪਾਸੇ ਹੁਣ ਕਣਕ ਬੀਜ ਹੋ ਗਈ ਆ। ਕਿਤੇ ਵੀ ਇੱਦਾਂ ਦਾ ਏਰੀਆ ਨਹੀਂ ਵੀ ਉੱਥੇ ਕਣਕ ਨਾ ਬੀਜ ਹੋਈ ਹੋਵੇ। ਤੇ ਮੈਂ ਕਿਹਾ ਸਾਰੇ ਕਿਤੇ ਕਣਕ ਬੀਜ ਹੋ ਗਈ ਆ ਤਾਂ ਆਪਾਂ ਵਲੋਗ ਵੀ ਬਣਾਏ। ਤੇ ਤੁਸੀਂ ਕਹਿੰਦੇ ਹੋਣੇ ਆ ਵੀ ਵੱਟਾਂ ਨਹੀਂ ਬਣਾਈਆਂ ਸੀ। ਅਸੀਂ ਕਿ ਇੱਦਾਂ ਹੀ ਰਹਿਣ ਦਿੰਦੇ ਆ। ਆਹ ਦੇਖੋ, ਜਿੱਦਾਂ ਇਹਨਾਂ ਨੇ ਹੁਣ ਵੱਟਾਂ ਬਣਾਈਆਂ ਨਾ, ਆਹ ਦੇਖੋ। ਬਸ ਦੋ ਕਿੱਲੇ ਰਹਿ ਗਏ ਆ। ਮੈਂ ਕਮ ਸੇ ਕਮ ਆ ਪੂਰੀ ਲਾਈਨ ਚ ਨਾ ਉਹ ਉੱਥੇ ਲੈ ਖਾਲ ਤੋਂ, ਰੁਕੋ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ। ਉਹ ਖਾਲੇ ਤੋਂ ਲੈ ਕੇ ਆ ਰਾਹ ਤੱਕ ਪੰਜ ਕਿੱਲੇ ਆ। ਮੈਂ ਪੰਜ ਕਿੱਲੇ ਤੁਰ ਕੇ ਆਇਆ, ਦੇਖ ਲਓ। ਜੇ ਆਪਾਂ ਰੋਡ ਤੇ ਤੁਰੀਏ ਫਿਰ ਬੜੇ ਜਿਹੇ ਲੱਗਦੇ ਆ ਤੇ ਖੇਤਾਂ ਤੁਰੀਏ ਫਿਰ ਮਾੜੇ ਜਿਹੇ ਲੱਗਦੇ ਆ। ਆ ਗਈ ਵੱਡੀ ਲਾਈਨ, ਆਵਾਜ਼ ਨਹੀਂ ਹੁੰਦੀ ਆ ਠੰਡਾ। ਤੇ ਆਪਾਂ ਨੇ ਇੱਥੇ ਸਪਰੇਅ ਵੀ ਕਰਾ ਲਈ ਸੀਗੀ। ਇਸ ਏਰੀਏ 'ਚ ਲਾ ਲਓ, ਮਤਲਬ ਆਹ ਵਾਲੇ ਖੇਤ ਨਾਲ ਆਪਣੀ ਪਹਿਲਾਂ ਬੀਜ ਹੋਈ ਆ, ਆਹ ਵਾਲੇ ਖੇਤਾਂ ਨਾਲ ਪਹਿਲਾਂ ਆਪਣੀ ਬੀਜ ਹੋਈ ਆ। ਮਤਲਬ ਲਾ ਲਓ ਉਹ ਵਾਲੇ ਲਾਈਨ 'ਚ ਤੇ ਆਹ ਵਾਲੀ ਲਾਈਨ 'ਚ ਸਭ ਤੋਂ ਪਹਿਲਾਂ ਆਪਣੀ ਬੀਜ ਹੋਈ ਆ। ਆਹ ਤੋਂ ਪਰ ਥੋੜ੍ਹੇ ਬਹੁਤੇ ਲੋਕਾਂ ਨੇ ਬੀਜਤੀ ਸੀ। ਤੇ ਆਲਮੋਸਟ ਮੈਂ ਰਾਹ ਕੋਲੇ ਆਈ ਚੁੱਕਿਆ। ਫਿਰ ਆਪਾਂ ਹੌਲੀ ਹੌਲੀ ਸਿੱਧਾ ਉੱਧਰ ਜਾਵਾਂਗੇ ਆਪਣੇ ਥੱਲੇ ਖੇਤਾਂ ਕੋਲ ਤੇ ਮੋਟਰ ਕੋਲੇ। ਤੇ ਮੈਂ ਕਿਹਾ ਧੁੱਪ ਹੋ ਗਈ ਆ ਘੱਟ, ਆਪਾਂ ਵਲੋਗ ਵੀ ਬਣਾ ਲਿਆਈਏ।
ਪੰਜ ਕੁ ਵਜੇ ਆ ਆ ਗਿਆ ਮੈਂ ਤੇ ਆ ਗਿਆ ਆਪਣਾ ਪੰਜਵਾਂ ਕਿੱਲਾ। ਤੇ ਹੁਣ ਆਪਾਂ ਇੱਥੇ ਐਂਟਰ ਕਰਾਂਗੇ ਮੇਰੇ ਮਿੱਤਰੋਂ। ਤੇ ਮੈਂ ਵਲੋਗ ਕਿੱਦਾਂ ਬਣਾਉਣਾ, ਵਧੀਆ ਬਣਾਉਣਾ, ਜੇ ਕੋਈ ਕਮੀ ਪੇਸ਼ੀ ਹੋਈ ਤਾਂ ਦੱਸ ਦਿਓ, ਜੇ ਨਾ ਲੱਗੀ ਤਾਂ ਠੀਕ ਆ, ਵਲੋਗ ਦੇਖੀ ਜਾਓ, ਹੋਰ ਟੈਨਸ਼ਨ ਨਹੀਂ ਲੈਣੀ। ਤੇ ਆਪਾਂ ਗੱਲਾਂ ਕਰਦੇ ਕਰਦੇ ਆ ਗਏ ਆ ਰਾਹ ਕੋਲੇ। ਵੇਖੋ ਕਿੱਦਾਂ ਆਵਾਜ਼ ਕਰਦੇ, ਸੁਣੋ ਧਿਆਨ ਨਾਲ। ਹਾਂ, ਸਾਈਡ ਤੇ ਵੀ ਖੇਤ ਆ ਗਏ। ਹੁਣ ਆਪਾਂ ਆ ਚੁੱਕੇ ਆ ਵੱਡੇ ਰਾਹ ਤੇ। ਇਹਦਾ ਨਾਮ ਆਪਾਂ ਵੱਡਾ ਰਾਹ ਰੱਖਿਆ। ਇਹ ਚੌੜਾ ਵੀ ਏਡਾ ਲੰਬਾ, ਉੱਥੋਂ ਲੈ ਕੇ ਉਹ ਅੱਗੇ ਜਾ ਕੇ ਪਈ ਕਿੱਥੇ ਖਤਮ ਹੁੰਦਾ। ਤੇ ਆਪਾਂ ਰਾਹ ਤੇ ਆ ਚੁੱਕੇ ਆ ਮੇਰੇ ਮਿੱਤਰੋ। ਆ ਰਿਹਾ ਹੋਰਾਂ ਦਾ ਖੇਤ। ਆ ਨੇ ਆਪਣੀ ਲੰਬੀ ਲਾਈਨ। ਤੇ ਹੁਣ ਆਪਾਂ ਚੱਲਦੇ ਸਿੱਧਾ ਆਪਣੇ ਥੱਲੜੇ ਖੇਤਾਂ 'ਚ, ਤੇ ਹੁਣ ਆਪਾਂ ਉੱਥੇ ਤੁਹਾਨੂੰ ਜਾਂਦੇ ਜਾਂਦੇ ਮਿਲਦੇ ਆ। ਹਾਂ ਨੇ ਇੰਨੀ ਠੰਡ ਹੋ ਗਈ, ਹੁੱਡੀ ਪਾਈ ਆਪਾਂ ਨੇ। ਖੇਤਾਂ 'ਚ ਤਾਂ ਬੜੀ ਠੰਡ ਹੁੰਦੀ ਆ। ਜਿਹੜਾ ਖੇਤ 'ਚ ਖੇਤਾਂ 'ਚ ਸਾਰੇ ਪਾਸੇ ਖੁੱਲ੍ਹਾ ਹੁੰਦਾ ਨਾ ਏਰੀਆ, ਪਿੰਡ 'ਚ ਤਾਂ ਘਰ ਹੁੰਦੇ ਆਲੇ ਦੁਆਲੇ, ਪਿੰਡ 'ਚ ਲੱਗਦੀ ਨਹੀਂ। ਹਾਂ, ਜਿਹੜਾ ਇਹ ਧਿਆਨ ਰੱਖਣਾ ਪੈਣਾ, ਪਰਾਲੀ ਜੀ ਘਾਹ ਜਾ ਮਈਆਂ ਨਾ ਸਿੱਟੀ ਪਰਾਲੀ, ਆਪਣੇ ਦਿਹਾੜੀਦਾਰ ਨੇ ਸਿੱਟੀ ਆ। ਹੋਰ ਹੀ ਆਪਣੀ ਮੋਟਰ ਜ਼ੂਮ ਕਰਕੇ ਦਿਖਾ ਦਿੰਦੇ ਆ। ਇੱਥੇ ਮੈਂ ਪੂਰਾ ਜ਼ੂਮ ਆਊਟ ਕੀਤਾ ਜ਼ੀਰੋ ਪੁਆਇੰਟ ਪੰਜ ਐਕਸ ਤੇ ਮੇਰੀ ਅੱਖਾਂ ਇਹਦੇ ਜਮਾਂ ਨਾਲ ਆ ਸਾਈਡ ਦੇ ਪਾਸੇ, ਦੇਖ ਸਕਦੇ ਤੁਸੀਂ। ਤੇ ਮੋਟਰ ਤੁਹਾਨੂੰ ਕਿੰਨੀ ਦੂਰ ਤੱਕ ਜਾਣੀ ਆ। ਹੁਣ ਜੇ ਆਪਾਂ ਰੀਅਲ 'ਚ ਦੇਖਾਂਗੇ, ਲੱਗ ਹੀ ਆ ਵਾ। ਹੁਣ ਮੈਂ ਤੁਹਾਨੂੰ ਪੂਰੇ ਥ੍ਰੀ ਐਕਸ ਤੇ ਜ਼ੂਮ ਕਰਕੇ ਦਿਖਾਇਆ, ਲੱਗਦਾ ਕਿ ਹਾਂ ਲੱਗ ਗਿਆ ਮੋਟਰ। ਤੇ ਹੁਣ ਮੈਂ ਜ਼ੂਮ ਆਊਟ ਕਰ ਲੈਣਾ ਜ਼ੀਰੋ ਪੁਆਇੰਟ ਪੰਜ ਐਕਸ ਤੇ। ਆਇਆ ਆਪਣਾ ਆਹ ਵਾਲਾ ਆਪਣਾ ਚੌਥਾ ਖੇਤ ਆਹ ਵਾਲਾ, ਤੇ ਆ ਗਿਆ ਆਪਣੇ ਇਧਰਲੇ ਪਾਸੇ ਵਾਲਾ ਖੇਤ। ਅੱਜ ਤੁਹਾਨੂੰ ਜ਼ਿਆਦਾ ਹਰਿਆਈ ਦਿਖਦੀ ਹੈ ਨਾ, ਆਪਣਾ ਹੀ ਆ। ਜਿਹਦਾ ਇੱਧਰ ਮਿੱਟੀ ਆ ਗਈ ਹੁਣ ਆਪਣੀ ਨੀ, ਉਹ ਹਰੀ ਲਾਈਨ ਆਪਣੀ ਆ। ਆਹ ਵਾਲੇ ਨਹੀਂ ਆ ਆਪਣੇ, ਆਹ ਵਾਲੇ ਨਹੀਂ, ਆਹ ਵਾਲੇ ਜਿਹੜੇ ਆਹ ਵਾਲੇ ਆ। ਤੇ ਹੁਣ ਆਪਾਂ ਚੱਲਦੇ ਆ ਮੋਟਰ ਵੱਲ ਨੂੰ, ਗੇੜਾ ਮਾਰ ਆਈਏ ਮੋਟਰ ਵੱਲ ਨੂੰ ਵੀ।
ਤੇ ਸ਼ਾਮਾਂ ਨੂੰ ਤਾਂ ਹੋਰ ਵੀ ਜ਼ਿਆਦਾ ਠੰਡ ਹੋ ਜਾਂਦੀ ਆ। ਤੇ ਮੈਂ ਦੇਖਿਆ ਸੀ ਇੱਕ ਦਿਨ ਰਾਤ ਨੂੰ ਹਰਿਆਣੇ 'ਚ ਸੱਤ ਡਿਗਰੀ ਹੁੰਦਾ। ਪਰ ਮੈਂ ਲਾਈਕ ਟਾਰਗੇਟ ਦਿੱਤਾ ਅੱਠ ਲਾਈਕ ਦਾ ਬਸ, ਇਹ ਲਾਈਕ ਘੱਟ ਆਉਂਦੇ ਨਾ, ਬਸ ਅੱਠ ਲਾਈਕ ਆ ਤੁਹਾਡੇ ਵਾਸਤੇ, ਬਸ ਛੋਟੀ ਚੀਜ਼ ਆ, ਕਰ ਦਿਓ। ਫਿਰ ਹੌਲੀ ਹੌਲੀ ਮੈਂ ਲਾਈਕ ਟਾਰਗੇਟ ਵਧਾਊਂਗਾ ਜਿੱਦਾਂ ਜਿੱਦਾਂ ਹੋਵੇ। ਤੇ ਆ ਆ ਚੁੱਕੀ ਆਪਣੀ ਮੋਟਰ ਮੇਰੇ ਮਿੱਤਰੋਂ, ਦੇਖ ਸਕਦੇ ਤੁਸੀਂ। ਆ ਕਿੱਡੀ ਸੋਹਣੀ ਲੱਗਦੀ ਸੁਪਰ ਸੀਡਰਾਂ ਬੀਜੀ ਹੋਈ। ਆਹ ਸਿਆੜ ਜਿਹੇ ਕਿੰਨੇ ਸੋਹਣੇ ਲੱਗਦੇ ਆ ਨਾ ਯਾਰ। ਸਪਰੇਅ ਵਾਲੇ ਟਾਇਰ ਆ। ਇਹ ਆਪਣੀ ਮੋਟਰ। ਹਾਂ ਵਿਚਾਰਾ ਦਰਖਤ ਕਿਤੇ ਸੁੱਕ ਗਿਆ ਆਪਣਾ। ਤੇ ਆਹ ਆਪਣਾ ਮੋਟਰ ਵਾਲਾ ਖੇਤ ਦੇਖ ਸਕਦੇ ਤੁਸੀਂ। ਰਹਿਰਾਸ ਦਾ ਟਾਈਮ ਹੋ ਗਿਆ, ਬਾਬਾ ਪਾਠ ਵੀ ਕਰੀ ਜਾਂਦਾ। ਆਪਾਂ ਨੇ ਬਣਾਇਆ ਛੋਟਾ ਜਿਹਾ ਮਿੱਟੀ ਵਾਲਾ ਖਾਲਾ, ਪੱਕਾ ਖਾਲਾ ਸਾਈਡ ਤੇ ਆ, ਫਿਰ ਵੀ ਇੱਥੇ ਕੋਈ ਨੱਕਾ ਨਹੀਂ ਸੀ, ਫਿਰ ਆਪਾਂ ਸਿੱਧਾ ਉੱਥੋਂ ਇੱਦਾਂ ਬਣਾ ਲਿਆ ਕੱਚਾ ਖਾਲ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਸਿੱਧਾ ਇੱਧਰਲੇ ਪਾਸੇ। ਤੇਰੀ ਆ ਗਏ ਆਪਾਂ ਇੱਧਰਲੇ ਪਾਸੇ ਹੁਣ। ਹਾਏ ਹੋ, ਕਿੰਨੇ ਸੋਹਣੇ ਲੱਗਦੇ ਯਾਰ ਸਿਆੜ। ਸੁਪਰ ਸੀਡਰ ਹਾਂ ਬੀਜ ਕੇ ਵਧੀਆ ਲੱਗਦੀ ਹੈ ਕਣਕ। ਆਹ ਵੇਖੋ, ਕਿੰਨੇ ਸੋਹਣੇ ਲੱਗਦੇ ਸਿਆੜ। ਆ ਗਏ ਆਪਾਂ ਨੀਵੇਂ ਖੇਤਾਂ ਕੋਲ। ਹਾਂ ਤਾਂ ਕਮ ਸੇ ਕਮ ਮੈਂ ਲਾ ਲਓ ਪੰਜ ਕਿੰਨੀ ਕਿੰਨੀ ਸੈਰ ਕਰ ਲਈ ਹੋਣੀ ਆ। ਸਰ ਤੁਹਾਨੂੰ ਕਹਿੰਦਾ ਸੀ ਆਪਾਂ ਇੱਕ ਹੋਰ ਨੱਕਾ, ਹਾਂ ਇਹ ਡੂੰਘੇ ਵਾਲਾ ਆ ਰਿਹਾ ਨੱਕਾ। ਹੁਣ ਇੱਥੇ ਵੀ ਆਪਣੇ ਵਲੋਗ ਬਣਾਇਆ ਸੀ ਡੂੰਘਾ ਯਾਰ, ਤੇ ਮੈਂ ਤੁਹਾਨੂੰ ਹੁਣ ਦਿਖਾਊਂਗਾ। ਯਾਰ ਦੇਖੋ ਕਿੱਡਾ ਡੂੰਘਾ ਆ ਯਾਰ, ਹੁਣ ਤਾਂ ਆਹ ਲੈਵਲ ਆ, ਦੇਖੋ ਇੱਥੋਂ ਕਿੰਨਾ ਡੂੰਘਾ ਯਾਰ, ਬਹੁਤ ਜ਼ਿਆਦਾ ਡੂੰਘਾ। ਤੇ ਗਾਇਜ਼ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਦਿਖਾਤਾ ਮੈਂ ਤੁਹਾਨੂੰ ਕਿੱਦਾਂ ਦਾ ਮਾਹੌਲ ਹੋਇਆ ਆਸੇ ਪਾਸੇ। ਅਗਲਾ ਆਪਣਾ ਨਹੀਂ, ਆਪਣਾ ਉਹ ਆ ਮੇਰੇ ਮਿੱਤਰੋ। ਠੀਕ ਆ, ਜ਼ੁਕਾਮ ਹੋਇਆ ਮਾੜਾ ਜਿਹਾ। ਤੇ ਹੁਣ ਆਪਾਂ ਤੁਹਾਨੂੰ ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਕਿ ਹਨੇਰਾ ਵੀ ਹੋ ਹੀ ਚੱਲਿਆ, ਸਮਝੋ ਹਨੇਰਾ ਹੋ ਹੀ ਗਿਆ, ਬਸ ਬਸ ਹੋ ਹੀ ਗਿਆ ਹਨੇਰਾ ਸਮਝੋ, ਕਿਉਂਕਿ ਸਨਸੈਟ ਤਾਂ ਹੋ ਹੀ ਗਿਆ ਕਰੋ ਦਾ, ਤੇ ਹਨੇਰਾ ਵੀ ਹੋਣ ਵਾਲਾ ਹੀ ਆ ਬਸ।
ਤੇ ਯਾਰ ਇਹ ਸਪਰੇਅ ਵਾਲਾ ਟਰੈਕਟਰ ਦੇ ਟਾਇਰ, ਇਹ ਤੇ ਸੋਚਦੇ ਹੋਣੇ ਆ ਜਿਹੜੇ ਪਤਲੇ ਟਾਇਰਾਂ ਵਾਲਾ ਹੁੰਦਾ, ਉਹ ਟਾਇਰ ਤਾਂ ਹੈ ਨਹੀਂ, ਸਿੰਪਲ ਟਰੈਕਟਰ ਦੇ ਆ। ਨਹੀਂ ਤਾਂ ਸਪਰੇਅ ਤਾਂ ਨਹੀਂ ਕੀਤੀ ਜੀ, ਸਿੰਪਲ ਜੋ ਬੱਟਾਂ ਪਈਆਂ ਹੋਣੀਆਂ ਉਸ ਉਦੋਂ ਦੇ ਆ ਸ਼ਾਇਦ। ਨਹੀਂ ਤਾਂ ਆਪਣੇ ਖੇਤਾਂ 'ਚ ਤਾਂ ਬੱਟਾਂ ਪਾਈਆਂ ਨਹੀਂ, ਉਹਦੇ ਆ ਨਿਸ਼ਾਨ, ਕੀ ਕਹਿੰਦੇ ਆ, ਉਹਦੇ ਆ ਨਿਸ਼ਾਨ ਸਪਰੇਅ ਵਾਲੇ ਟਰੈਕਟਰ ਦੇ। ਕਿੰਨੀ ਛੋਟੀ ਕਿਆਰੀ ਬਣਾਈ। ਸਿੱਧਾ ਪਾਣੀ ਆ ਗੁਰੂ ਇੱਧਰ ਆ ਕੇ ਉੱਧਰ, ਨਹੀਂ ਫਿਰ ਇੱਧਰ ਲੈ ਕੇ ਆ ਰਹੇ ਆਪਣਾ ਨਹੀਂ ਇਹਨਾਂ ਮੈਂ ਹੋਰ ਕਿਸੇ। ਆਹ ਦੇਖੋ ਤੁਸੀਂ ਕੀ ਵਿਊ ਆ ਮੇਰੇ ਮਿੱਤਰੋ, ਕਿਤੇ ਦੂਰੋਂ ਬੈਠ ਦਿਖਦੀ ਆ ਦੱਸ ਸਕਦੇ ਤੁਸੀਂ। ਜਿੰਨਾ ਮੈਂ ਜੇ ਮੈਂ ਹੋਰ ਕੋਈ ਫਿਲਟਰ ਜਾਂ ਹੋਰ ਕੋਈ ਕੈਪ 'ਚ ਬਣਾਉਂਦਾ ਜਾਂ ਫਿਰ ਫਿਲਟਰ ਲਾ ਕੇ ਬਣਾਉਂਦਾ, ਫਿਰ ਫੇਕ ਲੱਗ ਫੇਕ ਹੋਣਾ ਸੀ ਯਾਰ। ਮੈਂ ਕਿਹਾ ਰੀਅਲ ਆਈਫੋਨ ਦੇ ਕੈਮਰੇ 'ਚ ਦਿਖਾ ਦਿੰਦੇ ਆ, ਦਿਖਾ ਤੁਸੀਂ। ਤੇ ਆਪਾਂ ਦੂਰੋਂ ਤੁਹਾਨੂੰ ਆਪਣੀ ਬਰਸੀਨ ਵੀ ਦਿਖਾਵਾਂਗੇ, ਉਹ ਵੀ ਕਿੱਡੀ ਹਰੀ ਲੱਗਦੀ ਆ ਦੂਰੋਂ। ਤੇ ਹੁਣ ਮੈਂ ਖਾਲ ਤੇ ਚੜ੍ਹ ਗਿਆ, ਦੇਖੋ ਹਾਏ ਓਏ ਯਾਰ, ਹੋ ਕੰਡੇ ਵਾਲਾ ਬੂਟਾ ਸੀਗਾ, ਬਚ ਗਿਆ। ਹੁਣ ਇੱਧਰਲੇ ਪਾਸੇ ਹੋ ਜਾਂਦੇ ਆ, ਬਚ ਕੇ ਚੱਲਣਾ ਪੈਣਾ, ਬਚ ਕੇ ਬਚ ਕੇ। ਤੇ ਗਾਇਜ਼ ਵੀਡੀਓ ਤੋਂ ਤੇ ਗਾਇਜ਼ ਬਿਨਾਂ ਰੁਕੇ ਹੋਏ ਵੀਡੀਓ ਨੂੰ ਕਰ ਦਿਓ ਲਾਈਕ। ਆਪਾਂ ਲਾਈਕ ਟਾਰਗੇਟ ਰੱਖਦੇ ਹਾਂ ਤੇ ਲਾਈਕ ਟਾਰਗੇਟ ਪੂਰਾ ਕਰਾ ਦਿਓ ਅੱਠ ਲਾਈਕ ਦਾ। ਤੁਹਾਨੂੰ ਪਤਾ ਮੈਂ ਥੋੜ੍ਹੇ ਜਿਹੀ ਨਾ, ਲੇਕਿਨ ਹੋ ਜੂਗੀ ਯਾਰ, ਕਰਾ ਦਿਓ ਬਈ, ਮਿਹਰਬਾਨੀ ਆ, ਕਰਾ ਦਿਓ ਕਰਾ ਦਿਓ ਕਰਾ ਦਿਓ। ਆਲਮੋਸਟ ਆਪਾਂ ਆਪਣੇ ਘਰੇ ਪਹੁੰਚ ਹੀ ਚੱਲੇ ਆ ਬਸ। ਅੱਜ ਲਾ ਲਓ ਮੈਂ ਇੱਕ ਤਾਂ ਸਿੱਧੇ ਪੰਜ ਕਿੱਲੇ ਇੱਦਾਂ ਲਾ, ਇੱਕ ਇੱਦਾਂ ਲਾ, ਛੇ ਅੱਠ ਸੱਤ ਅੱਠ ਕਿੱਲੇ ਦਾ ਤੋਰੀ ਪਿਆ, ਸੱਤ ਅੱਠ ਕਿੱਲੇ ਦਾ ਤੋਰੀ ਪਿਆ ਯਾਰ। ਤੁਹਾਨੂੰ ਪਤਾ ਨਹੀਂ ਜਦੋਂ ਪਾਣੀ ਆਇਆ ਸੀ ਹਰਿਆਣੇ 'ਚ, ਆਹ ਖਾਲੇ ਟੱਪੀ ਆਉਂਦੇ ਸਿੱਧਾ। ਪੰਜਾਬ 'ਚ ਫਿਰ ਵੀ ਜ਼ਿਆਦਾ ਆਇਆ ਸੀ, ਇੱਦਾਂ ਨਹੀਂ ਕਹਿੰਦਾ ਵੀ ਪੰਜਾਬ 'ਚ ਆਇਆ ਨਹੀਂ, ਹਿਮਾਚਲ 'ਚ ਆਇਆ ਸੀ, ਜੰਮੂ 'ਚ ਆਇਆ ਸੀ। ਇੱਥੋਂ ਪਾਣੀ ਪੂਰਾ ਉੱਥੋਂ ਆਉਂਦਾ ਸੀ ਵੱਡੇ ਰਾਹ ਤੋਂ, ਜਿਹੜਾ ਮੈਂ ਤੁਹਾਨੂੰ ਦਿਖਾ ਕੇ ਲਿਆ, ਉੱਥੋਂ ਸਿੱਧਾ ਇੱਦਾਂ ਲੈਵਲ ਸੀਗਾ, ਇੱਥੋਂ ਪੂਰਾ ਇੱਦਾਂ ਇੱਦਾਂ, ਫਿਰ ਉੱਧਰ ਜਾਂਦਾ ਸੀ, ਫਿਰ ਜਿਹੜਾ ਅਗਲਾ ਪਿੰਡ ਆਉਂਦਾ ਫਿਰ ਉੱਥੇ ਜਾ ਕੇ ਪਾਣੀ ਸਾਰਾ ਰੁਕਦਾ ਸੀਗਾ। ਤੇ ਆਪਾਂ ਆਪਣੀ ਬਰਸੀਨ ਕੋਲੇ ਵੀ ਆ ਚੁੱਕੇ ਆ, ਬਸ ਥੋੜ੍ਹੀ ਦੂਰ ਆ, ਪਹੁੰਚ ਹੀ ਚਲੇ ਬਸ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿੱਡੀ ਹਰਿਆਈ ਆ ਮੇਰੇ ਮਿੱਤਰੋਂ, ਦਿਖਾਈਏ। ਆਹ ਦੇਖੋ ਜ਼ਿਆਦਾ ਇੱਥੇ ਇਹ ਡਾਰਕ ਰੰਗ ਹੁੰਦਾ ਕਣਕ ਦਾ, ਉਹਦਾ ਲਾਈਟ ਆ ਜਿਹੜਾ ਆਪਾਂ ਸਕੂਲੇ ਡਰਾਇੰਗ ਵੇਲੇ ਕਰਦੇ ਨੇ ਲਾਈਟ, ਉਹ ਵਾਲਾ।
ਆ ਦੇਖੋ, ਪੈਂਦੀ ਆ ਫਿਰ ਤੱਕ ਚੈਂਪੀਅਨ। ਆ ਦੇਖੋ, ਤੇ ਉਧਰ ਵਾਲੇ ਚ ਤਾਂ ਹੋਰ ਵੀ ਘੈਂਟ ਲੱਗਦਾ ਯਾਰ। ਹਾਲੇ ਫਿਰ ਵੀ ਵਿਰਲਾ, ਉਹ ਵਾਲੇ ਨੀ ਲੱਗਦੀ। ਚੱਲਦਾ ਕੁਛ, ਰੁਕੋ ਮੈਂ ਦੂਰੋਂ ਦਿਖਾਉਣਾ, ਕੋਲੇ ਆ। ਆ ਦੇਖੋ, ਚੱਲਦਾ ਪਤਾ ਆ ਆਪਣਾ ਪਪੂਲਰ। ਇਹ ਤੁਸੀਂ ਦੇਖ ਲੈਣੀ ਆ ਬਰਸੀਨ। ਤੇ ਆਹ ਵਾਲੇ ਵਲੋਗ ਵਾਸਤੇ ਬਾਏ ਬਾਏ।
Yeah.